ਕਿਸਾਨੀ ਤੇ ਇੱਕ ਨਹੀਂ, ਕਿਸਾਨੀ ਦੇ ਕਈ ਪੱਖਾਂ ਤੋਂ ਹੱਲੇ ਹੋ ਰਹੇ ਆ। ਜੇ ਸਵਾ ਬਿਲੀਅਨ ਡਾਲਰ ਦੀ ਖੰਡ ਬਾਹਰੋਂ ਆ ਸਕਦੀ ਆ, ਸਾਡੇ ਕਿਸਾਨਾਂ ਨੂੰ ਕਿਉਂ ਨਹੀਂ ਮਤਲਬ ਟਾਈਮ ਤੇ ਪੈਸੇ ਦਿੱਤੇ ਜਾਂਦੇਗੇ? ਜਦੋਂ ਦਾ ਕਿਸਾਨ ਨੂੰ ਨਾੜ ਨੂੰ ਅੱਗ ਲਾਉਂਦਾ, ਉਦੋਂ ਤਾਂ ਸੈਟਲਾਈਟ ਰਾਹੀਂ ਪਤਾ ਰਹਿੰਦਾ ਵੀ ਕਿਹੜੇ ਖੇਤ 'ਚ ਫਸਲ ਮਤਲਬ ਅੱਗ ਲੱਗੀ ਆ। ਹੁਣ ਤੋਂ ਡੇਢ ਸੌ ਪਿੰਡ ਡੁੱਬ ਗਿਆ, ਲੱਖਾਂ ਏਕੜ ਫਸਲ ਡੁੱਬ ਗਈ, ਹੁਣ ਗਰਦਾਵਰੀ ਦੀ ਕੀ ਜ਼ਰੂਰਤ ਆ? ਸਾਡਾ ਸੂਰਜਮੁਖੀ, ਸਾਡੀ ਸਰੋਂ ਨਹੀਂ ਐਮਐਸਪੀ ਤੇ ਖਰੀਦਣੀ ਗੀ, ਸਾਡੀਆਂ ਦਾਲਾਂ ਐਮਐਸਪੀ ਨਹੀਂ ਖਰੀਦਣੀਆਂ। ਇੱਕ ਕਰਕੇ ਅਸਲ ਦੇ ਵਿੱਚ ਪੰਜਾਬ ਇਸ ਮੁਲਕ ਦੀ ਖੇਤੀ ਦਾ ਇੱਕ ਇੱਕ ਅੰਗ ਜਿਹੜਾ ਲਗਾਤਾਰ ਕੱਟਿਆ ਜਾ ਰਿਹਾ ਸਾਮਰਾਜੀ ਮੁਲਕਾਂ ਦੇ ਇਸ਼ਾਰੇ ਤੇ। ਗੜੇਮਾਰੀ ਦੇ ਨਾਲ ਕਣਕਾਂ ਬਰਬਾਦ ਹੋਈਆਂ, ਕਣਕਾਂ ਦਾ ਮੁਆਵਜ਼ਾ ਹਜੇ ਮਿਲਿਆ ਨਹੀਂ ਸੀ ਖਰਾਬੇ ਦਾ, ਡੇਢ ਲੱਖ ਕਿੱਲਾ ਜਿਹੜਾ ਸੀਗਾ ਆ ਪਾਣੀ ਦੇ ਨਾਲ ਡੁੱਬ ਗਿਆ, ਛੱਡਿਆ ਹੋਇਆ।
ਸੀਐਮ bhagwant mann ਸੁਲਤਾਨਪੁਰ ਲੋਧੀ ਜਾ ਕੇ ਕਹਿੰਦੇ ਕਿ ਕੁਦਰਤ ਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ, ਕੀ ਕਰੀਏ? ਕਹਿੰਦੇ ਨੇ ਟੇਲਾਂ ਤੱਕ ਪਾਣੀ ਪਹੁੰਚਾਤਾ, ਸਰਕਾਰ ਇਹ ਦਾਅਵਾ ਕਰਦੀ ਹੈ।
ਟੇਲਾਂ ਤੇ ਪਾਣੀ ਤਾਂ ਮੋਗੇ ਬੰਦ ਕਰ ਦੋਗੇ ਤੇ ਟੇਲ ਤੇ ਪਾਣੀ ਤਾਂ ਪਹੁੰਚ ਹੀ ਜਾਣਾ। ਗੱਲ ਤਾਂ ਕਿ ਟੇਲ ਤੋਂ ਪਹਿਲਾਂ ਜਿਹੜੇ ਮੋਗੇ ਆਉਂਦੀ ਉਹਨਾਂ 'ਚ ਵੀ ਪਾਣੀ ਪੈਂਦਾ ਕਿ ਨਹੀਂ ਪੈਂਦਾਗਾ? ਠੀਕ ਆ, ਉਹ ਐਵੇਂ ਵੀਡੀਓ ਪਾ ਕੇ ਗੱਲਾਂ ਕਰੀ ਜਾਣੀਆਂ, ਉਹਦੇ ਨਾਲ ਨਹੀਂ ਗੱਲ ਬਣਦੀਗੀ।
ਤਾਂ ਸੀਐਮ bhagwant mann ਕਹਿ ਕੇ ਆਏ ਨੇ, ਕਹਿੰਦੇ ਕਿ ਮੈਂ ਸਪੈਸ਼ਲ ਗਦਾਵਰੀ ਕਰਾ ਕੇ ਆਇਆ, ਜਿਹਦਾ ਮਤਲਬ ਇਹ ਹੈ ਕਿ ਜੇ ਜ਼ਮੀਨ ਦਾ ਨੁਕਸਾਨ ਵੀ ਹੁੰਦਾ ਉਹ ਵੀ ਭਰਪਾਈ ਸਰਕਾਰ ਕਰਦੀ ਆ।
ਅੱਜ ਤੱਕ ਨਹੀਂ ਕੀਤੀ, ਚਾਰ ਸਾਲ ਹੋ ਗਏ।
ਜੇ ਕਿਸੇ ਦਾ ਪਸ਼ੂ ਵਾਲੇ ਵਾੜੇ ਦਾ ਨੁਕਸਾਨ ਵੀ ਹੋ ਗਿਆ ਨਾ, ਸਰਕਾਰ ਭਰੂ।
ਕਹਿਣ ਨੂੰ ਤਾਂ ਚਾਰ ਸਾਲਾਂ ਤੋਂ ਕਹਿ ਰਹੇ, ਨਾ ਉਹਨਾਂ ਨੇ ਭਰਿਆ ਨਾ ਭਰਨਾ ਹੈਗਾ, ਸਿਰਫ ਜਿਹੜੀਆਂ ਗੱਲਾਂ ਉਹ ਲਗਾਤਾਰ ਉਹ ਕਰ ਰਹੇ।
ਪੰਜਾਬ ਦੀ ਸਰਕਾਰ ਦੇ ਨੁਮਾਇੰਦੇ ਤਾਂ ਇਹ ਕਹਿੰਦੇ ਨੇ ਕਿ ਤਾਂ ਕਿਸਾਨ ਹੀ ਨਹੀਂ ਕਦੇ ਖੇਤਾਂ 'ਚ ਗਏ ਨਹੀਂ, ਕਹਿੰਦੇ ਮੈਂ ਕਿਸਾਨਾਂ ਦਾ ਪੁੱਤ ਹਾਂ, ਮੈਨੂੰ ਪਤਾ ਕਿ ਕੀ ਕੀ ਮਸਲੇ ਨੇ। ਜ਼ਮੀਨਾਂ ਦੇ ਰੇਟ ਬਹੁਤ ਵੱਧ ਜਾਣੇ ਸੀਗੇ, ਸਰਕਾਰ ਜਿਸ ਤਰੀਕੇ ਦਾਅਵੇ ਕਰ ਰਹੀ ਸੀ Land Pooling ਨੂੰ ਲੈ ਕੇ ਕਿ ਕਿਸਾਨ ਮਾਲੋ ਮਾਲ ਹੋ ਜਾਣੇ।
ਫਿਰ ਰੱਦ ਕਿਉਂ ਕੀਤੀ Land Pooling Policy? ਵੇਖ ਲੈਂਦਾ ਲਾਗੂ ਕਰਕੇ।
ਇਸ ਵਕਤ ਸਮਰਾਲੇ ਦੇ ਵਿੱਚ ਮੌਜੂਦ ਆ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੱਡੀ ਅੱਜ ਇੱਕ ਜਿੱਤ ਰੈਲੀ ਕੀਤੀ ਜਾ ਰਹੀ ਆ। Land Pooling ਨੀਤੀ ਆ ਜਿਹੜੀ ਸਰਕਾਰ ਨੇ ਵਾਪਸ ਲਈ ਆ ਤੇ ਫਿਰ ਉਸ ਦੇ ਜਿੱਤ ਦੇ ਵਜੋਂ ਕਿਸਾਨ ਕਹਿੰਦੇ ਨੇ ਕਿ ਸਾਡੀ ਜਿੱਤ ਹੋਈ। ਅੱਜ Land Pooling ਨੀਤੀ ਦੀ ਇੱਕ ਰੱਦ ਹੋਣ ਤੋਂ ਬਾਅਦ ਜਿੱਤ ਰੈਲੀ ਕੀਤੀ ਜਾ ਰਹੀ ਹੈ। ਸਾਡੇ ਨਾਲ ਕਿਸਾਨ ਆਗੂ ਹਰਜਿੰਦਰ ਸਿੰਘ ਦੀਪ ਸਿੰਘ ਵਾਲਾ ਮੌਜੂਦ ਨੇ। ਕਿਸ ਤਰੀਕੇ ਦੇਖਦੇ ਹੋ ਜੀ, ਅੱਜ ਤੁਸੀਂ ਜਿੱਤ ਦੀ ਰੈਲੀ ਕਰ ਰਹੇ ਹੋ, ਸਰਕਾਰ ਕਹਿੰਦੀ ਕਿ Land Pooling ਨੀਤੀ ਵਾਪਸ ਲੈ ਲਈ ਹੈ?
ਦੇਖੋ, Land Pooling Policy ਵਾਪਸ ਲੈ ਲਈ, ਪਰ ਕਿਸਾਨੀ ਤੇ ਇੱਕ ਨਹੀਂ, ਕਿਸਾਨੀ ਦੇ ਕਈ ਪੱਖਾਂ ਤੋਂ ਹੱਲੇ ਹੋ ਰਹੇ ਆ। ਆ ਉੱਨੀ ਅਗਸਤ ਤੋਂ ਕੇਂਦਰ ਸਰਕਾਰ ਨੇ ਜਿਹੜੀ ਕਪਾਹ ਤੋਂ ਜਿਹੜੀ ਟੈਰਿਫ ਡਿਊਟੀ ਸੀ ਬਿਲਕੁਲ ਹਟਾਤੀ ਤੀਹ ਸਤੰਬਰ ਤੱਕ, ਕਿ ਬਾਹਰੋਂ ਬਹੁਤ ਵੱਡੀ ਪੱਧਰ ਤੇ ਜਿਹੜੀ ਕਪਾਹ ਹੈਗੀ ਆ ਸਾਡੇ ਮੁਲਕ ਦੇ ਵਿੱਚ ਆਉਣੀ ਹੈਗੀ ਆ। ਤੋਂ ਹਿੰਦੁਸਤਾਨ ਦੇ ਵਿੱਚ ਦੋ ਵੱਡੀਆਂ ਕਮਰਸ਼ੀਅਲ ਕ੍ਰੌਪਸ ਨੇ, ਗੰਨਾ ਤੇ ਕਪਾਹ। ਇਸ ਤੋਂ ਪਹਿਲਾਂ ਕੀ ਹੈਗਾ ਕਿ ਇੱਕ ਪੁਆਇੰਟ ਦੋ ਬਿਲੀਅਨ ਡਾਲਰ ਦੀ ਖੰਡ ਜਿਹੜੀ ਆ ਲਗਭਗ ਹਰ ਸਾਲ ਸਾਡੇ ਮੁਲਕ ਚ ਆਉਂਦੀ ਆ। ਸਾਡੀਆਂ ਸ਼ੂਗਰ ਮਿੱਲਾਂ ਬੰਦ ਕੀਤੀਆਂ ਜਾ ਰਹੀਆਂ। ਸਾਡੇ ਹੁਣ ਪੱਛਮੀ ਮਾਲਵੇ ਦੀਆਂ ਫਰੀਦਕੋਟ, ਜੀਰਾ, ਜਗਰਾਉਂ ਜਾਂ ਇਧਰੋਂ ਮਾਨਸੇ ਚੋਂ ਬੁਢਲਾਡਾ, ਤਰਨਤਾਰਨ ਚ ਸ਼ੇਰੋਂ, ਪਟਿਆਲੇ ਚ ਰਖੜਾ, ਇਹ ਸਾਰੀਆਂ ਸਹਿਕਾਰੀ ਸ਼ੂਗਰ ਮਿੱਲਾਂ ਜਿਹੜੀਆਂ ਬੰਦ ਕਰਤੀਆਂ। ਜਿੱਥੇ ਜਿੱਥੇ ਗੰਨੇ ਦੀ ਬਿਜਾਈ ਹੁੰਦੀ ਆ, ਉੱਥੇ ਉੱਥੇ ਕਿਸਾਨਾਂ ਨੂੰ ਚਾਰ ਚਾਰ ਸਾਲ ਪੈਸੇ ਨਹੀਂ ਦਿੱਤੇ ਜਾਂਦੇ। ਤੇ ਸਵਾ ਜੇ ਸਵਾ ਬਿਲੀਅਨ ਡਾਲਰ ਦੀ ਖੰਡ ਬਾਹਰੋਂ ਆ ਸਕਦੀ ਆ, ਸਾਡੇ ਕਿਸਾਨਾਂ ਨੂੰ ਕਿਉਂ ਨਹੀਂ ਮਤਲਬ ਟਾਈਮ ਤੇ ਪੈਸੇ ਦਿੱਤੇ ਜਾਂਦੇਗੇ? ਹੁਣ ਜਿਹੜੀ ਹੈਗੀ ਆ ਕਪਾਹ ਸਾਰੀ ਮਤਲਬ ਬਾਹਰੋਂ ਲਿਆਉਣ ਦਾ ਫੈਸਲਾ ਕਰ ਲਿਆ। ਦੁਨੀਆ ਦਾ ਜਿੰਨੀ ਕਪਾਹ ਦੀ ਕਿਸਾਨ ਜਿਹੜੇ ਹੈਗੇ ਆ ਕਪਾਹ ਦੀ ਖੇਤੀ ਕਰਦੇ ਹੈਗੇ ਆ, ਤਾਂ ਇਹ ਕਰੋੜਾਂ ਕਿਸਾਨਾਂ ਦੀ ਇਹਨੂੰ ਕਹਿੰਦੀ ਕਿ ਮੌਤ ਦੇ ਵਾਰੰਟ ਕੱਢਦੇ ਆ ਕਿ ਬਾਹਰੋਂ ਜਿਹੜੀ ਸਸਤੀ ਕਪਾਹ ਹੈਗੀ ਆਉਣੀ ਆ।
ਤੁਸੀਂ
ਤੋ ਇਸ ਕਰਕੇ ਇਹ ਇਕੱਲਾ ਇੱਥੇ ਨਹੀਂ ਰੁਕਣਾਗਾ। ਅਮਰੀਕਾ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਦਾ ਦਬਾਅ ਪਾ ਰਿਹਾ ਕਿ ਕਣਕ ਵੀ ਬਾਹਰੋਂ ਮੰਗਾਓ, ਦੁੱਧ ਵੀ ਬਾਹਰੋਂ ਮੰਗਾਓ, ਤੇ ਕਿਸਾਨੀ ਤੇ ਬਹੁਤ ਵੱਡਾ ਜਿਹੜਾ ਹੱਲਾ, ਅਸੀਂ ਉਹ ਨੋਟੀਫਿਕੇਸ਼ਨ ਵੀ ਕੇਂਦਰ ਸਰਕਾਰ ਤੋਂ ਰੱਦ ਕਰਾਉਣਾ ਕਿ ਬਾਹਰੋਂ ਸਸਤਾ ਅਨਾਜ ਜਿਹੜਾ ਅਸੀਂ ਹੈਗਾ ਜਾਂ ਕੋਈ ਵੀ ਕਮਰਸ਼ੀਅਲ ਕ੍ਰੌਪ ਅਸੀਂ ਉਹ ਨਹੀਂ ਆਉਣ ਦੇਵਾਂਗੇ।
ਜਦੋਂ ਕੁਝ ਦਿਨ ਪਹਿਲਾਂ ਭਾਰਤ ਦਾ ਡੋਨਲਡ ਟਰੰਪ ਦੇ ਨਾਲ ਮਸਲਾ ਹੁੰਦਾ ਰੂਸ ਦੇ ਤੇਲ ਨੂੰ ਲੈ ਕੇ, ਉਸ ਵਕਤ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਨੇ ਕਿ ਮੈਂ ਕਿਸਾਨਾਂ ਦੇ ਲਈ ਜਾਂ ਫਿਰ ਜਿਹੜੇ ਪਸ਼ੂ ਪਾਲਕ ਨੇ ਉਹਨਾਂ ਦੇ ਨਾਲ ਹਰਗਿਜ਼ ਧੋਖਾ ਨਹੀਂ ਹੋਣ ਦਾਂਗਾ। ਉਹ ਕਹਿੰਦੇ ਕਿ ਮੈਨੂੰ
ਪ੍ਰਧਾਨ ਮੰਤਰੀ ਨੇ ਆਪਣੇ ਬਿਆਨਾਂ ਤੋਂ ਉਲਟ ਜਾਂਦਿਆਂ ਕਪਾਹ ਜਿਹੜੀ ਆ ਟੈਰਿਫ ਫ੍ਰੀ ਕਰਤੀ ਆ। ਨਰਮੇ ਕਪਾਹ ਦੀ ਚੁਗਾਈ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈਗਾ, ਉਹ ਤੋਂ ਪਹਿਲਾਂ ਜੇ ਤੀਹ ਸਤੰਬਰ ਤੱਕ ਬਹੁਤ ਸਾਰੀ ਕਪਾਹ ਇੱਧਰ ਆ ਜਾਂਦੀ ਅਮਰੀਕਾ ਤੋਂ ਸਸਤੀ, ਇੱਧਰ ਦਾ ਕਿਸਾਨ ਜਿਹੜਾ ਮਹਾਰਾਸ਼ਟਰ ਦਾ, ਗੁਜਰਾਤ ਦਾ ਪਹਿਲਾਂ ਖੁਦਕੁਸ਼ੀਆਂ ਕਰੀ ਜਾਂਦਾ। ਪੰਜਾਬ ਦੇ ਵਿੱਚ ਸਤਾਰਾਂ ਲੱਖ ਕਿੱਲਾ ਨਰਮੇ ਦੀ ਖੇਤੀ ਸੀਗੀ, ਅੱਜ ਉਹ ਦੋ ਲੱਖ ਕਿੱਲਾ ਵੀ ਨਹੀਂ ਰਹਿ ਗਈ। ਇਹ ਫਸਲ ਹੀ ਜਿਹੜੀ ਹੈਗੀ ਆ ਫੇਲ ਹੋ ਗਈ। ਜੇ ਖੰਡ ਬਾਹਰੋਂ ਆ ਰਹੀ ਆ, ਕਪਾਹ ਬਾਹਰੋਂ ਆ ਰਹੀ ਆ, ਦਾਲਾਂ ਪੰਜਾਬ 'ਚ ਦਾਲ ਕਿੱਥੇ ਆ? ਚੁਰਾਨਵੇਂ ਪਰਸੈਂਟ ਦਾਲਾਂ ਬਾਹਰੋਂ ਆ ਰਹੀਆਂ ਨੇ। ਤੁਸੀਂ ਦੇਖੋ ਕਿ ਪਿਛਲੇ ਛੇ ਸਾਲਾਂ ਦੇ ਵਿੱਚ ਦਾਲਾਂ ਦਾ ਬਾਹਰੋਂ ਜਿਹੜੀ ਇੰਪੋਰਟ ਆ ਪਰ ਈਅਰ ਜਿਹੜੀ ਵੱਧਦੀ ਜਾ ਰਹੀ ਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਦੋ ਪੁਆਇੰਟ ਜਿਹੜੀ ਸੀ ਪੈਂਹਠ ਮਤਲਬ ਦੂਜਾ ਮਿਲੀਅਨ ਜਿਹੜੀ ਸੀਗੀ ਮਿਲੀਅਨ ਜਿਹੜੀ ਸੀ ਮੀਟ੍ਰਿਕ ਟਨ ਜਿਹੜੀ ਦਾਲ ਸੀ ਆਉਂਦੀ ਸੀ। ਦੋ ਹਜ਼ਾਰ ਚੌਵੀ ਚ ਉਹ ਜਿਹੜੀ ਸੀਗੀ ਪੌਣੇ ਪੰਜ ਮਿਲੀਅਨ ਮੀਟ੍ਰਿਕ ਟਨ ਜਿਹੜੀ ਦਾਲ ਹੈਗੀ ਆ ਉਹ ਆਈ ਹੈਗੀ ਆ। ਇਸੇ ਤਰ੍ਹਾਂ ਖੁਰਾਕੀ ਤੇਲ ਆ, ਦੋ ਹਜ਼ਾਰ ਛੇ ਦੇ ਵਿੱਚ ਦੋ ਪੁਆਇੰਟ ਦੋ ਬਿਲੀਅਨ ਡਾਲਰ ਦਾ ਸੀਗਾ, ਪਿਛਲੇ ਸਾਲ ਉਹ ਸਾਢੇ ਪੰਦਰਾਂ ਬਿਲੀਅਨ ਡਾਲਰ ਦਾ ਆਇਆ ਹੈਗਾ। ਸਾਡਾ ਸੂਰਜਮੁਖੀ, ਸਾਡੀ ਸਰੋਂ ਦੀ ਐਮਐਸਪੀ ਤੇ ਖਰੀਦਣੀ ਗੀ, ਸਾਡੀਆਂ ਦਾਲਾਂ ਐਮਐਸਪੀ ਨਹੀਂ ਖਰੀਦਣੀਆਂ। ਇੱਕ ਕਰਕੇ ਅਸਲ ਦੇ ਵਿੱਚ ਪੰਜਾਬ ਇਸ ਮੁਲਕ ਦੀ ਖੇਤੀ ਦਾ ਇੱਕ ਇੱਕ ਅੰਗ ਜਿਹੜਾ ਲਗਾਤਾਰ ਕੱਟਿਆ ਜਾ ਰਿਹਾ ਸਾਮਰਾਜੀ ਮੁਲਕਾਂ ਦੇ ਇਸ਼ਾਰੇ ਤੇ, ਕਾਰਪੋਰੇਟ ਦੇ ਜਿਹੜਾ ਸੀਗਾ ਹਿੱਤ ਵਾਸਤੇ। ਇਸ ਕਰਕੇ ਕਿਸਾਨੀ ਦੀ ਚੁਣੌਤੀ ਇਕੱਲੀ Land Pooling ਪਾਲਿਸੀ ਨਹੀਂ ਸੀ, ਕਿਸਾਨੀ ਦੇ ਸਾਹਮਣੇ ਇਹ ਵੀ ਬਹੁਤ ਵੱਡੀਆਂ ਜਿਹੜੀਆਂ ਚੁਣੌਤੀਆਂ ਨੇ। ਪੰਜਾਬ ਹੁਣ ਹੜ੍ਹਾਂ 'ਚ ਡੁੱਬ ਰਿਹਾ ਹੈਗਾ। ਇੱਕ ਪਹਿਲਾਂ ਮੁੱਖ ਮੰਤਰੀ ਕਹਿੰਦੇ ਸੀ ਕਿ ਬਿਨਾਂ ਗਰਦੌਰੀ ਤੋਂ ਮੁਆਵਜ਼ਾ ਮਿਲੂਗਾ। ਕਣਕ ਹੜ੍ਹਾਂ ਮਤਲਬ ਗੜੇਮਾਰੀ ਦੇ ਨਾਲ ਕਣਕਾਂ ਬਰਬਾਦ ਹੋਈਆਂ, ਕਣਕਾਂ ਦਾ ਮੁਆਵਜ਼ਾ ਹਜੇ ਮਿਲਿਆ ਨਹੀਂ ਸੀ ਖਰਾਬੇ ਦਾ। ਡੇਢ ਲੱਖ ਕਿੱਲਾ ਜਿਹੜਾ ਸੀਗਾ ਆ ਪਾਣੀ ਦੇ ਨਾਲ ਡੁੱਬ ਗਿਆ। ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਵੇ, ਪੰਜਾਬ ਦਾ ਨਹਿਰੀ ਢਾਂਚਾ ਮਜ਼ਬੂਤ ਕੀਤਾ ਜਾਵੇ। ਔਰ ਇਹ ਹੜ੍ਹਾਂ ਦਾ ਦੁਨੀਆ ਕਿਤੋਂ ਤੋਂ ਕਿਤੋਂ ਪਹੁੰਚ ਗਈ, ਅਸੀਂ ਹਰ ਸਾਲ ਪਾਣੀ 'ਚ ਡੁੱਬੀ ਜਾਂਦੇ ਹੈਗੇ ਆ। ਸਰਕਾਰ ਇਹਦਾ ਕੋਈ ਹੱਲ ਜਿਹੜਾ ਹੈਗਾ ਕਰਦੀ ਨਹੀਂ, ਲੋਕਾਂ ਨੂੰ ਆਪਣੇ ਰਹਿਮੋ ਕਰਮ ਤੇ ਛੱਡਿਆ ਹੋਇਆ ਹੈਗਾ।
ਸੀਐਮ bhagwant mann ਸੁਲਤਾਨਪੁਰ ਲੋਧੀ ਜਾ ਕੇ ਕਹਿੰਦੇ ਕਿ ਕੁਦਰਤ ਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ, ਕੀ ਕਰੀਏ?
ਜੇ ਕੁਦਰਤ ਕਿਚ ਕੁਦਰਤ ਵਾਲਾ ਕੀ ਮਾਮਲਾ ਹੈਗਾ?
ਹੜ੍ਹ ਤੇ ਸੋਕਾ ਪ੍ਰਬੰਧ ਦੀਆਂ ਬਣਾਈਆਂ ਸਮੱਸਿਆਵਾਂ ਨੇ। ਕੁਦਰਤ ਨੇ ਹੁਣ ਬਾਰਿਸ਼ ਕਰਨਾ ਰੁਕ ਜੇ, ਕੁਦਰਤ ਨੇ ਤਾਂ ਬਾਰਿਸ਼ ਕਰਨੀ ਆ ਨਾ, ਤੇ ਬਾਰਿਸ਼ ਦਾ ਪਾਣੀ ਸਾਂਭਣ ਦਾ ਸਾਂਭਣ ਦੀ ਅਕਲ ਤਾਂ ਤੁਸੀਂ ਵਰਤਣੀ ਆ ਨਾ। ਤੁਸੀਂ ਪੰਜਾਬ ਦੀਆਂ ਜੇ ਪਹਿਲਾਂ ਪੜ੍ਹਦੇ ਸੀਗੇ ਕਿ ਜਦੋਂ ਬਾਰਿਸ਼ ਹੁੰਦੀ ਆ ਪਹਾੜਾਂ ਤੋਂ ਮਤਲਬ ਜਰਖੇਜ ਮਿੱਟੀ ਆਉਂਦੀ ਆ, ਮੈਦਾਨੀ ਇਲਾਕੇ ਮਜ਼ਬੂਤ ਮਤਲਬ ਉਪਜਾਊ ਹੁੰਦੇ ਆ, ਨਹਿਰਾਂ ਬੰਦ ਕਰ ਦਿੰਦੇ ਆ। ਡੀਸਿਲਟਿੰਗ ਕਰਨ, ਦਰਿਆਵਾਂ ਦੀ ਸਫਾਈ ਕਰਨ ਤਾਂ ਕਿ ਉਹ ਵੱਧ ਪਾਣੀ ਸਮੋ ਸਕਣ। ਠੀਕ ਆ, ਸਭ ਕੁਝ ਲੋਕਾਂ ਮਤਲਬ ਜਿਹਨੂੰ ਕਹਿੰਦੇ ਰੱਬ ਆਸਰੇ ਜਿਹੜਾ ਹੈਗਾ ਉਹ ਛੱਡਿਆ ਹੋਇਆ ਹੈਗਾ।
ਤੁਸੀਂ ਕਹਿੰਦੇ ਹੋ ਕਿ ਨਹਿਰਾਂ ਬੰਦ ਕਰ ਦਿੰਦੇ ਨੇ, ਟੇਲਾਂ ਤੱਕ ਪਾਣੀ ਪਹੁੰਚਾਤਾ, ਸਰਕਾਰ ਇਹ ਦਾਅਵਾ ਕਰਦੀ ਹੈ।
ਟੇਲਾਂ ਤੇ ਪਾਣੀ ਤਾਂ ਮੋਗੇ ਬੰਦ ਕਰ ਦੋਗੇ ਤੇ ਟੇਲ ਤੇ ਪਾਣੀ ਤਾਂ ਪਹੁੰਚ ਹੀ ਜਾਣਾ। ਗੱਲ ਤਾਂ ਕਿ ਟੇਲ ਤੋਂ ਪਹਿਲਾਂ ਜਿਹੜੇ ਮੋਗੇ ਆਉਂਦੇ ਉਹਨਾਂ 'ਚ ਵੀ ਪਾਣੀ ਪੈਂਦਾ ਕਿ ਨਹੀਂ ਪੈਂਦਾਗਾ? ਠੀਕ ਆ, ਉਹ ਐਵੇਂ ਵੀਡੀਓ ਪਾ ਕੇ ਗੱਲਾਂ ਕਰੀ ਜਾਣੀਆਂ, ਉਹਦੇ ਨਾਲ ਨਹੀਂ ਗੱਲ ਬਣਦੀਗੀ। ਠੀਕ ਆ, ਜ਼ਮੀਨੀ ਹਕੀਕਤ ਇਹ ਹੈਗੀ ਆ ਕਿ ਹੜ੍ਹ ਤੇ ਸੋਕਾ ਬੰਦੇ ਦੀਆਂ ਬਣਾਈਆਂ, ਪ੍ਰਬੰਧ ਦੀਆਂ ਬਣਾਈਆਂ ਸਮੱਸਿਆਵਾਂ ਨੇ। ਚੱਲ ਜੇ ਇਹ ਨਹੀਂ ਵਸਗਾ ਤੇ ਫਿਰ ਜਿਹੜਾ ਕਹਿੰਦੇ ਮੁਰਗੇ ਬੱਕਰੀ ਦਾ ਮੁਆਵਜ਼ਾ ਦੇਵਾਂਗੇ, ਮੁਆਵਜ਼ੇ ਦੀ ਨੀਤੀ ਕੀ ਆ ਕਿ ਤੇਤੀ ਪਰਸੈਂਟ ਖਰਾਬ ਹੋ ਗਿਆ ਜ਼ੀਰੋ ਰੁਪਈਏ, ਜੇ ਪਝੱਤਰ ਪਰਸੈਂਟ ਖਰਾਬ ਹੋ ਗਿਆ ਸਤਾਹਠ ਸੌ ਰੁਪਈਏ ਕਿੱਲੇ ਦਾ, ਜੇ ਸੌ ਪਰਸੈਂਟ ਖਰਾਬਾ ਹੋ ਗਿਆ ਤੇ ਪੰਦਰਾਂ ਹਜ਼ਾਰ ਰੁਪਈਆ ਕਿੱਲੇ ਦਾ, ਲੱਖ ਲੱਖ ਰੁਪਏ ਦੀ ਫਸਲ ਖਰਾਬ ਹੋ ਗਈ।
ਹੁਣ ਤਾਂ ਸੀਐਮ bhagwant mann ਕਹਿ ਕੇ ਆਏ ਨੇ, ਕਹਿੰਦੇ ਕਿ ਮੈਂ ਸਪੈਸ਼ਲ ਗਦਾਵਰੀ ਕਰਾ ਕੇ ਆਇਆ, ਜਿਹਦਾ ਮਤਲਬ ਇਹ ਹੈ ਕਿ ਜੇ ਜ਼ਮੀਨ ਦਾ ਨੁਕਸਾਨ ਵੀ ਹੁੰਦਾ ਉਹ ਵੀ ਭਰਪਾਈ ਸਰਕਾਰ ਕਰਦੀ ਆ।
ਅੱਜ ਤੱਕ ਨਹੀਂ ਕੀਤੀ, ਚਾਰ ਸਾਲ ਹੋ ਗਏ, ਦੱਸਣ ਸਹੀ ਕਦੋਂ ਭਰਪਾਈ ਕੀਤੀ? ਪਹਿਲੀ ਵਾਰੀ ਹੜ੍ਹ ਆਏ ਆ, ਪਹਿਲੀ ਵਾਰੀ ਫਸਲਾਂ ਨੁਕਸਾਨੀਆਂ ਗਈਆਂ।
ਉਹ ਤਾਂ ਇਸ ਵਾਰ
ਆ ਉਹ ਕਹਿਣ ਗਿਰਦਾਵਰੀ ਜਦੋਂ ਦਾ ਕਿਸਾਨ ਨੂੰ ਨਾੜ ਨੂੰ ਅੱਗ ਲਾਉਂਦਾ ਉਦੋਂ ਤਾਂ ਸੈਟਲਾਈਟ ਰਾਹੀਂ ਪਤਾ ਲੱਗਦਾ ਵੀ ਕਿਹੜੇ ਖੇਤ 'ਚ ਫਸਲ ਮਤਲਬ ਅੱਗ ਲੱਗੀ ਆ। ਹੁਣ ਤੋਂ ਡੇਢ ਸੌ ਪਿੰਡ ਡੁੱਬ ਗਿਆ, ਲੱਖਾਂ ਏਕੜ ਫਸਲ ਡੁੱਬ ਗਈ, ਹੁਣ ਗਿਰਦਾਵਰੀ ਦੀ ਕੀ ਜ਼ਰੂਰਤ ਆ?
ਉਹ ਕਹਿੰਦੇ ਕਿ ਜੇ ਕਿਸੇ ਦਾ ਪਸ਼ੂ ਵਾਲੇ ਵਾੜੇ ਦਾ ਨੁਕਸਾਨ ਵੀ ਹੋ ਗਿਆ ਨਾ, ਸਰਕਾਰ ਭਰੂ।
ਉਹ ਕਹਿਣ ਨੂੰ ਤਾਂ ਚਾਰ ਸਾਲਾਂ ਤੋਂ ਕਹਿ ਰਹੇ ਨਾ ਉਹਨਾਂ ਨੇ ਭਰਿਆ ਨਾ ਭਰਨਾ ਹੈਗਾ, ਸਿਰਫ ਜਿਹੜੀਆਂ ਗੱਲਾਂ ਉਹ ਲਗਾਤਾਰ ਉਹ ਕਰ ਰਹੇ ਹੈਗੇ।
ਜਿਸ ਤਰੀਕੇ ਸਟੇਜ ਤੋਂ ਆਗੂ ਐਲਾਨ ਕਰ ਰਹੇ ਨੇ ਕਿ ਦੋ ਵਜੇ ਵੱਡਾ ਐਲਾਨ ਹੋਣਾ, ਕੋਈ ਸੰਯੁਕਤ ਕਿਸਾਨ ਮੋਰਚਾ ਕੋਈ ਵੱਡਾ ਮੋਰਚਾ ਖੋਲਣ ਜਾ ਰਿਹਾ।
ਦੇਖੋ, ਮੈਂ ਤੁਹਾਨੂੰ ਦੱਸਤਾ ਤੇ ਕਿਸਾਨੀ ਦੇ ਸਾਹਮਣੇ ਬੜੀਆਂ ਵੱਡੀਆਂ ਸਮੱਸਿਆਵਾਂ ਨੇ। ਫ੍ਰੀ ਟ੍ਰੇਡ ਐਗਰੀਮੈਂਟ ਦਾ ਮਾਮਲਾ ਹੈਗਾ, ਹੁਣ ਸਾਡੀ ਜ਼ਿੰਦਗੀ ਹਨੇਰੇ 'ਚ ਕਰਨ ਵਾਸਤੇ ਸਮਾਰਟ ਪ੍ਰੀਪੇਡ ਮੀਟਰ ਲੈ ਆਏ ਆ। ਜਾਂ ਤਾਂ ਸਾਨੂੰ ਮੰਥਲੀ ਇਨਕਮ ਹੁੰਦੀ ਹੋਵੇ ਨਾ, ਕਿਸਾਨ ਨੂੰ ਛੇ ਮਹੀਨੇ ਮਤਲਬ ਜਿਹੜੀ ਉਹਦੀ ਫਸਲ ਆਉਂਦੀ ਆ, ਬੇਰੁਜ਼ਗਾਰੀ ਪਿੰਡਾਂ 'ਚ ਏਡੀ ਵੱਡੀ ਪੱਧਰ ਤੇ ਹੈਗੀ ਆ, ਤੇ ਇਹ ਕਹਤਾ ਕਿ ਪ੍ਰੀਪੇਡ ਮੀਟਰ ਲਵਾਓ ਵੀ ਪਹਿਲਾਂ ਤੁਸੀਂ ਐਡਵਾਂਸ 'ਚ ਪੇ ਕਰੋ, ਚਿੱਪ ਵਾਲੇ ਮੀਟਰ, ਬਾਅਦ 'ਚ ਬਿਜਲੀ ਬਚੂਗੀ। ਇਹ ਤਾਂ ਲੋਕਾਂ ਦੀ ਜ਼ਿੰਦਗੀ ਮਤਲਬ ਜਿਹੜਾ ਕੋਈ ਕਮਰਸ਼ੀਅਲ ਪਰਪਸ ਵਾਸਤੇ ਬਿਜਲੀ ਵਰਤ ਰਿਹਾ, ਤੁਸੀਂ ਉਹਦੇ ਤੇ ਕੋਈ ਇਦਾਂ ਦੀ ਗੱਲ ਕੀਤੀ ਜਾ ਰਹੀ ਆ। ਜਿਹੜਾ ਜਿੰਦੀ ਨੈਸੈਸਿਟੀ ਆ ਉਹ ਪੱਖਾ ਚਲਾਓ, ਆਪਦੀ ਪੱਖਾ ਚਲਾ ਰਿਹਾ, ਫਰਿੱਜ ਚਲਾ ਰਿਹਾ ਜ਼ਿੰਦਗੀ ਜਿਉਣ ਵਾਸਤੇ, ਉਹ ਕੋਈ ਮੁਨਾਫਾ ਥੋੜਾ ਕਮਾ ਰਿਹਾ।
ਪਰ ਇਹ ਇੱਕ ਗੱਲ ਆ ਕਿ ਤੁਸੀਂ ਦੇਖੋ ਕਿਸਾਨੀ ਮੰਗਾਂ ਨੂੰ ਲੈ ਕੇ ਕਹਿ ਰਹੇ ਹੋ ਕਿ ਕੁਝ ਕੇਂਦਰ ਨਾਲ ਨੇ, ਕਿ ਜਿਸ ਤਰੀਕੇ ਕਪਾਹ ਤੇ ਟੈਰਿਫ ਖਤਮ ਕਰਤਾ, ਕੁਝ ਪੰਜਾਬ ਨਾਲ ਨੇ। ਪਰ ਜੇ ਪੰਜਾਬ ਦੀ ਸਰਕਾਰ ਦੇ ਨੁਮਾਇੰਦੇ ਤਾਂ ਇਹ ਕਹਿੰਦੇ ਨੇ ਕਿ ਤਾਂ ਕਿਸਾਨ ਹੀ ਨਹੀਂ ਕਦੇ ਖੇਤਾਂ 'ਚ ਗਏ ਨਹੀਂ, ਕਹਿੰਦੇ ਮੈਂ ਕਿਸਾਨਾਂ ਦਾ ਪੁੱਤ ਆ, ਮੈਨੂੰ ਪਤਾ ਕਿ ਕੀ ਕੀ ਮਸਲੇ ਨੇ।
ਜੇ ਉਹਨੂੰ ਪਤਾ ਸੀ ਫਿਰ ਉਹ Land Pooling ਪਾਲਿਸੀ ਕਿਉਂ ਲੈ ਕੇ ਆਇਆ? ਜੇ ਸਾਨੂੰ ਪਤਾ ਨਹੀਂ ਸੀ, ਸਾਡੇ ਕਹਿਣ ਤੇ ਦੌੜਿਆ ਕਿਉਂ? Land Pooling ਪਾਲਿਸੀ ਰੱਦ ਕਿਉਂ ਕੀਤੀ? ਪਤਾ ਕਿਹਨੂੰ ਨਿਕਲਿਆ ਫਿਰ?
ਉਹ ਕਹਿੰਦੇ ਜ਼ਮੀਨਾਂ ਦੇ ਰੇਟ ਬਹੁਤ ਵੱਧ ਜਾਣੇ ਸੀਗੇ, ਸਰਕਾਰ ਜਿਸ ਤਰੀਕੇ ਦਾਅਵੇ ਕਰ ਰਹੀ ਸੀ Land Pooling ਨੂੰ ਲੈ ਕੇ ਕਿਸਾਨ ਮਾਲੋ ਮਾਲ ਹੋ ਜਾਣੇ ਸੀ।
ਫਿਰ ਰੱਦ ਕਿਉਂ ਕੀਤੀ Land Pooling Policy? ਵੇਖ ਲੈਂਦਾ ਲਾਗੂ ਕਰਕੇ।
ਉਹ ਕਹਿੰਦੇ ਕਿ ਜੋ ਲੋਕ ਚਾਹਣਗੇ, ਧੱਕੇ ਨਾਲ ਕੋਈ ਫੈਸਲਾ ਲਾਗੂ ਨਹੀਂ ਕਰਦੀ, ਸਾਡੀ ਆਪਣੀ ਲੋਕਾਂ ਦੀ ਤਾਂ ਸਰਕਾਰ ਆ।
ਇਹ ਲੋਕਾਂ ਦੀ ਸਰਕਾਰ ਉਦੋਂ ਵੀ ਸੀ ਜਦੋਂ Land Pooling Policy ਆਈ ਸੀ, ਉਦੋਂ ਲੋਕਾਂ ਦੀ ਨਹੀਂ ਸੀਗੀ। ਠੀਕ ਆ, ਉਹ ਜਿਹਨੂੰ ਕਹਿੰਦੇ ਵੀ ਉਹ ਆਨੇ ਵਾਲੀ ਥਾਂ ਲੋਕਾਂ ਨੇ ਦਿਖਾਈ ਆ, ਤਾਂ ਇਹ ਗੱਲਾਂ ਬੋਲ ਰਹੇ।
ਤਾਂ ਬਹੁਤ ਧੰਨਵਾਦ ਹਰਜਿੰਦਰ ਸਿੰਘ ਜੀ।
ਸ਼ੁਕਰੀਆ।
ਤਾਂ ਬਿਲਕੁਲ ਕਿਸਾਨ ਆਗੂ ਹਰਜਿੰਦਰ ਸਿੰਘ ਉਹਨਾਂ ਦੇ ਨਾਲ ਦੀਪ ਸਿੰਘ ਵਾਲਾ ਦੇ ਨਾਲ ਖਾਸ ਗੱਲਬਾਤ ਕੀਤੀ ਆ। ਉਹਨਾਂ ਦੇ ਵੱਲੋਂ ਖਾਸ ਤੌਰ ਤੇ ਗੱਲਾਂ ਕਹੀਆਂ ਗਈਆਂ ਨੇ ਕਿ ਕਿਸ ਤਰੀਕੇ ਕੇਂਦਰ ਸਰਕਾਰ ਕਪਾਹ ਦੇ ਉੱਪਰ ਟੈਰਿਫ ਖਤਮ ਕਰਨ ਜਾ ਰਹੀ ਹੈ ਤੇ ਫਿਰ ਬਾਕੀ ਮੁਲਕਾਂ ਤੋਂ ਭਾਰਤ ਦੇ ਵਿੱਚ ਕਪਾਹ ਆਏਗੀ ਤੇ ਫਿਰ ਪੰਜਾਬ ਦੇ ਕਿਸਾਨਾਂ ਦਾ ਕਿੱਡੇ ਵੱਡੇ ਪੱਧਰ ਤੇ ਨੁਕਸਾਨ ਹੋਵੇਗਾ। ਤਾਂ ਅਜਿਹੀਆਂ ਕੁਝ ਮੰਗਾਂ ਨੂੰ ਲੈ ਕੇ ਹਾਲਾਂਕਿ ਕੁਝ ਸਮੇਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਕੋਈ ਵੱਡੇ ਸੰਘਰਸ਼ ਦਾ ਐਲਾਨ ਵੀ ਕਰ ਸਕਦਾ। ਕੈਮਰਾਮੈਨ ਸਤਨਾਮ ਦੇ ਨਾਲ ਮੈਂ ਸੁਖਮਨ ਚੀਮਾ, ਸਮਰਾਲਾ ਤੋਂ ਐਨਆਰਆਈ ਟੀਵੀ ਦੇ ਨਾਲ।